ਅਕਸਰ ਹੀ ਹਵਾਈ ਜਹਾਜ਼ ਦੇ ਵਿੱਚ ਸਫ਼ਰ ਕਰਨ ਵਾਲਿਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜਹਾਜ਼ ਦੇ ਵਿੱਚ ਜਦੋਂ ਟਰਬੂਲੈਂਸ ਹੁੰਦਾ ਹੈ ਤਾਂ ਜ਼ਰੂਰ ਇੱਕ ਵਾਰੀ ਜਿਹੜਾ ਹੈ ਸਾਰੇ ਆਪਣੇ ਈਸ਼ਟ ਤੇ ਦੇਵਤਿਆਂ ਨੂੰ ਧਿਆ ਲੈਂਦੇ ਨੇ। ਪਰ ਅੱਜ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਏਅਰ ਇੰਡੀਆ ਐਕਸਪ੍ਰੈਸ ਦੇ ਜਹਾਜ਼ ਦੇ ਵਿੱਚ ਅਚਾਨਕ ਇੱਕ ਅਜਿਹੀ ਗੜਬੜ ਹੋਈ ਕਿ ਇੱਕ ਸੌ ਸੱਠ ਯਾਤਰੀਆਂ ਦੇ ਸਾਹ ਸੁੱਕ ਗਏ। ਇੱਕ ਸੌ ਸੱਠ ਯਾਤਰੀ ਜਿਹੜਾ ਨੇ ਉਹ ਆਪਣੇ ਜ਼ਿੰਦਗੀ ਦੀ ਉਮੀਦ ਵੀ ਛੱਡ ਚੁੱਕੇ ਸੀ। ਦਰਅਸਲ ਹੁੰਦਾ ਇਹ ਹੈ ਕਿ ਜਹਾਜ਼ ਹਵਾ ਦੇ ਵਿੱਚ ਹੁੰਦਾ ਹੈ ਤੇ ਉਚਾਈ ਦੇ ਉੱਤੇ ਅਚਾਨਕ ਜਹਾਜ਼ ਦੇ ਟਾਇਰ ਫਟ ਜਾਂਦੇ ਨੇ। ਬਿਲਕੁਲ ਠੀਕ ਸੁਣਿਆ ਤੁਸੀਂ, ਤਾਂ ਏਅਰ ਇੰਡੀਆ ਐਕਸਪ੍ਰੈਸ ਜਹਾਜ਼ ਦੇ ਨਾਲ ਇਹ ਪੂਰੀ ਘਟਨਾ ਵਾਪਰਦੀ ਹੈ। ਤਾਂ ਜਹਾਜ਼ ਜਿਹੜਾ ਹੈ ਉਹ JeddahToKozhikode ਜਾ ਰਿਹਾ ਸੀ ਤਾਂ ਅਚਾਨਕ ਹੀ ਹਵਾ ਦੇ ਵਿੱਚ ਪਾਇਲਟ ਨੂੰ ਇਹ ਅੰਦਾਜ਼ਾ ਲੱਗਦਾ ਹੈ, ਪਾਇਲਟ ਦੇ ਕੋਲੇ ਨੋਟੀਫਿਕੇਸ਼ਨ ਆਉਂਦੀ ਹੈ ਕਿ ਸੱਜੇ ਪਾਸੇ ਦੇ ਜੋ ਲੈਂਡਿੰਗ ਗੇਅਰਸ ਨੇ, ਯਾਨੀ ਕਿ ਸੱਜੇ ਪਾਸੇ ਦੇ ਜੋ ਜਹਾਜ਼ ਦੇ ਟਾਇਰ ਨੇ, ਉਹ ਦੋਨੋਂ ਟਾਇਰ ਜਿਹੜਾ ਨੇ ਉਹ ਫਟ ਚੁੱਕੇ ਨੇ। ਉਸ ਤੋਂ ਬਾਅਦ ਜਹਾਜ਼ ਦੇ ਵੱਲੋਂ ਮੇਡੇ ਕਾਲ ਜਿਹੜੀ ਹੈ ਉਹ ਏਅਰਲਾਈਨ ਨੂੰ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ Kerala ਦੇ ਵਿੱਚ ਇਸ ਜਹਾਜ਼ ਦੀ EmergencyLanding ਕਰਾਈ ਗਈ ਹੈ। ਤਾਂ ਕਾਬਿਲੇ ਗੌਰ ਗੱਲ ਇਹ ਹੈ ਕਿ ਰਾਹਤ ਭਰੀ ਗੱਲ ਇਹ ਹੈ ਕਿ ਜਹਾਜ਼ ਦੀ EmergencyLanding ਜਿਹੜੀ ਹੈ ਉਹ ਸੇਫਲੀ ਹੋ ਚੁੱਕੀ ਹੈ ਤੇ ਇੱਕ ਸੌ ਸੱਠ ਯਾਤਰੀਆਂ ਨੂੰ ਹੁਣ ਜਹਾਜ਼ ਤੋਂ ਬਾਹਰ ਕੱਢ ਲਿਆ ਗਿਆ ਹੈ। ਜੀ ਹਾਂ, ਤਾਂ ਇੱਕ ਸੌ ਸੱਠ ਯਾਤਰੀ ਜਿਹੜਾ ਨੇ ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ ਹੈ ਤੇ ਹੁਣ ਬਾਕੀ ਵਿਕਲਪਾਂ ਦੇ ਰਾਹੀਂ, ਬਾਕੀ ਹੋਰ ਡਾਇਵਰਟ ਫਲਾਈਟਾਂ ਦੇ ਰਾਹੀਂ ਜਿਹੜਾ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਇਆ ਜਾ ਰਿਹਾ। ਤਾਂ ਇੱਕ ਵੱਡੀ ਘਟਨਾ ਜਿਹੜੀ ਹੈ ਉਹ ਟਲੀ ਹੈ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਜਦੋਂ ਜਹਾਜ਼ ਇਸ ਤਰੀਕੇ ਦੇ ਨਾਲ ਉਸਦੇ ਲੈਂਡਿੰਗ ਗੇਅਰਸ ਖਰਾਬ ਹੋ ਜਾਣ ਜਾਂ ਫਿਰ ਜਹਾਜ਼ ਦੇ ਟਾਇਰ ਜਿਹੜਾ ਨੇ ਉਹ ਫਟ ਜਾਣ ਤਾਂ ਵੱਡੇ ਹਾਦਸੇ ਜਿਹੜਾ ਨੇ ਉਹ ਹੋ ਜਾਂਦੇ ਨੇ। ਪਰ ਇਹ ਜਹਾਜ਼ ਜਿਹੜਾ ਹੈ ਇਸ ਦੀ ਕੋਚਿਨ ਦੇ ਵਿੱਚ ਜਿਹੜਾ ਹੈ EmergencyLanding ਜਿਹੜੀ ਹੈ ਉਹ ਕਰਾਈ ਗਈ ਹੈ, ਬੜੀ ਸੇਫਲੀ ਜਿਹੜਾ ਇਸ ਜਹਾਜ਼ ਦੀ ਲੈਂਡਿੰਗ ਹੋਈ ਹੈ ਤੇ ਉਸ ਤੋਂ ਬਾਅਦ ਯਾਤਰੀਆਂ ਨੇ ਜਿਹੜੀ ਹੈ ਰਾਹਤ ਭਰੀ ਖਬਰ ਜਿਹੜੀ ਹੈ ਸਾਹ ਜਿਹੜਾ ਉਹ ਲਿਆ ਹੈ। ਤਾਂ ਸੱਜੇ ਪਾਸੇ ਦੇ ਦੋਨੋਂ ਟਾਇਰ ਜਿਹੜਾ ਨੇ, ਲੈਂਡਿੰਗ ਗੇਅਰਸ ਜਿਹੜਾ ਨੇ ਉਹ ਅਚਾਨਕ ਹੀ ਫਟ ਜਾਂਦੇ ਨੇ। ਤਾਂ ਉਸ ਤੋਂ ਬਾਅਦ ਯਾਤਰੀਆਂ ਦੀ ਚਿੰਤਾ ਜ਼ਰੂਰ ਵੱਧ ਜਾਂਦੀ ਹੈ, ਕਿਉਂਕਿ ਅਚਾਨਕ ਹੀ ਹਵਾ ਦੇ ਵਿੱਚ ਉੱਡਦੇ ਹੋਏ ਮਹਿਸੂਸ ਕੀਤਾ ਜਾਂਦਾ ਹੈ ਕਿ ਜਹਾਜ਼ ਦੇ ਜਿਹੜੇ ਦੋਨੋਂ ਟਾਇਰ ਨੇ ਉਹ ਫਟ ਚੁੱਕੇ ਨੇ। ਤੇ ਉਸ ਤੋਂ ਬਾਅਦ ਹਾਲਾਂਕਿ ਸਾਰੀ ਹੈਰਾਨੀ ਦੀ ਗੱਲ ਇਹ ਵੀ ਹੈ ਕਿ ਹਵਾ ਦੇ ਵਿੱਚ ਉੱਡਣ ਤੋਂ ਬਾਅਦ ਜਹਾਜ਼ ਦੇ ਟਾਇਰ ਫਟ ਜਾਣਾ ਕੋਈ ਆਮ ਗੱਲ ਨਹੀਂ ਹੈ। ਇਹਦੇ ਵਿੱਚ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਏਅਰਲਾਈਨ ਦਾ ਕਹਿਣਾ ਹੈ ਕਿ ਸਾਰੇ ਪਹਿਲੂਆਂ ਦੇ ਉੱਤੇ ਜਿਹੜੀ ਹੈ ਉਹ ਜਾਂਚ ਕੀਤੀ ਜਾਏਗੀ ਕਿ ਕਿਹੜੇ ਅਜਿਹੇ ਕਾਰਨ ਰਹੇ ਕਿ ਜਹਾਜ਼ ਦੇ ਟਾਇਰ ਜਿਹੜਾ ਨੇ ਉਹ ਹਵਾ ਦੇ ਵਿੱਚ ਉੱਡਦੇ ਸਮੇਂ ਜਿਹੜਾ ਨੇ ਬਲਾਸਟ ਹੋ ਗਏ ਨੇ। ਤਾਂ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਕੋਚਿਨ ਇੰਟਰਨੈਸ਼ਨਲ ਏਅਰਪੋਰਟ ਲਿਮਟਿਡ ਦੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਆਈ ਐਕਸ ਤਿੰਨ ਸੌ ਅਠਾਨਵੇਂ ਜਿਹੜਾ ਰਾਈਟਮੈਨ ਲੈਂਡਿੰਗ ਗੇਅਰ ਦੇ ਵਿੱਚ ਜਿਹੜਾ ਕੋਈ ਦਿੱਕਤ ਆਉਣ ਦੇ ਕਰਕੇ ਉਸ ਦੇ ਵੱਲੋਂ ਕਾਲ ਦਿੱਤੀ ਗਈ ਤੇ ਅਸੀਂ ਜਿਹੜਾ ਏਅਰਪੋਰਟ ਖਾਲੀ ਕਰ ਦਿੱਤਾ ਗਿਆ, ਤੇ ਉਸ ਤੋਂ ਬਾਅਦ ਇਹ ਫਲਾਈਟ ਜਿਹੜੀ ਹੈ ਕੋਚਿਨ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ EmergencyLanding ਕਰਦੀ ਹੈ। ਹਾਲਾਂਕਿ ਸੇਫਲੀ ਲੈਂਡਿੰਗ ਜਿਹੜੀ ਆ ਹੋ ਗਈ ਹੈ ਤੇ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਫਲਾਈਟ ਸਵੇਰੇ ਨੌ ਵੱਜ ਕੇ ਸੱਤ ਮਿੰਟ ਦੇ ਉੱਤੇ EmergencyLanding ਜਿਹੜੀ ਹੈ ਉਹ ਕਰਵਾਈ ਜਾਂਦੀ ਹੈ। ਤਾਂ ਇਸ ਦੇ ਉੱਤੇ ਹੀ ਜੇਕਰ ਗੱਲ ਕਰੀ ਜਾਵੇ ਤਾਂ ਯਾਤਰੀਆਂ ਤੋਂ ਮੁਆਫੀ ਵੀ ਮੰਗੀ ਹੈ ਏਅਰਲਾਈਨ ਕੰਪਨੀ ਨੇ। ਉਹਨਾਂ ਨੇ ਕਿਹਾ ਕਿ ਅਸੀਂ ਯਾਤਰੀਆਂ ਦੇ ਰਹਿਣ ਦਾ ਵੀ ਇੰਤਜ਼ਾਮ ਕਰ ਰਹੇ ਹਾਂ, ਇਸ ਤੋਂ ਇਲਾਵਾ ਯਾਤਰੀਆਂ ਨੂੰ ਵਿਕਲਪ ਵੀ ਦੇ ਰਹੇ ਹਾਂ, ਕੋਈ ਅਲਟਰਨੇਟਿਵ ਵੀ ਦੇ ਰਹੇ ਹਾਂ ਕਿ ਦੂਸਰੀ ਫਲਾਈਟ ਦੇ ਰਾਹੀਂ ਉਹ ਆਪਣੀ ਆਪਣੀ ਮੰਜ਼ਿਲ ਤੱਕ ਜਾ ਸਕਣ। ਪਰ ਇੱਕ ਵੱਡਾ ਹਾਦਸਾ ਹੁੰਦਾ ਹੁੰਦਾ ਟਲਿਆ ਹੈ ਤੇ ਜਹਾਜ਼ ਦੇ ਅਚਾਨਕ ਟਾਇਰ ਜਿਹੜਾ ਨੇ ਸੱਜੇ ਪਾਸੇ ਦੇ